Sidhu Moose Wala ਦੇ ਗਾਣੇ ਲੀਕ ਹੋਣਾ ਇੱਕ ਆਮ ਜਿਹੀ ਗੱਲ ਹੈ ਤੇ ਹੁਣ ਮੂਸੇਵਾਲੇ ਦਾ ਨਵਾਂ ਗਾਣਾ ਰਿਲੀਜ਼ ਹੋਣਾ ਸੀ ਆਉਣ ਵਾਲੀ 23 ਤਰੀਕ ਨੂੰ, ਪਰ ਉਸ ਤੋਂ ਪਹਿਲਾਂ ਹੀ ਉਸ ਦੇ ਕੁਝ ਪੈਰੇ ਸੋਸ਼ਲ ਮੀਡੀਆ ਤੇ ਲੀਕ ਹੋ ਚੁੱਕੇ ਨੇ ਤੇ ਜਿਸ ਤੋਂ ਮਾਂ ਚਰਨ ਕੌਰ ਵੀ ਬੇਹੱਦ ਭਾਵੁਕ ਹੋਏ ਨੇ ਤੇ ਗਾਣਾ ਲੀਕ ਕਰਨ ਵਾਲਿਆਂ ਨੂੰ ਲਾਹਨਤਾਂ ਪਾਈਆਂ ਨੇ। ਤੇ ਜਿਸ ਦਾ ਮੇਨ ਕਾਰਨ ਇਹ ਵੀ ਹੈ ਕਿਉਂਕਿ sidhu moose wala ਦੀ ਮੌਤ ਤੋਂ ਬਾਅਦ ਸਰਦਾਰ ਬਲਕੌਰ ਸਿੰਘ ਅਤੇ ਉਸ ਦੀ ਟੀਮ ਨੇ ਸਾਰੀ ਇੰਡਸਟਰੀ ਨੂੰ ਅਪੀਲ ਕਰੀ ਸੀ ਵੀ ਜਿੰਨਾ ਵੀ sidhu moose wala ਦਾ ਮੈਥਡ ਕਿਸੇ ਵੀ ਕੋਲ ਰਿਕਾਰਡ ਪਿਆ, ਚਾਹੇ ਅੱਧੇ ਗਾਣੇ ਨੇ ਜਾਂ ਪੂਰੇ ਨੇ, ਉਹ ਸਾਰੇ ਦੇ ਸਾਰੇ ਸਾਨੂੰ ਪ੍ਰੋਵਾਈਡ ਕਰਵਾ ਦੇਣ ਤਾਂ ਕਿ ਅਸੀਂ ਆਪਣੇ ਪੁੱਤ ਨੂੰ 10 ਜਾਂ 12 ਸਾਲ ਹੋਰ ਜਿਉਂਦਾ ਰੱਖ ਸਕੀਏ। ਤੇ ਜਿਨ੍ਹਾਂ ਚੋਂ ਕੁਝ ਕੁ ਗਾਣੇ ਤਾਂ ਮੂਸੇਵਾਲਾ ਦੀ ਟੀਮ ਨੂੰ ਪ੍ਰੋਵਾਈਡ ਕਰਵਾ ਦਿੱਤੇ ਗਏ ਨੇ, ਪਰ ਥੋੜਾ ਬਹੁਤ ਸਿੱਧੂ ਦਾ ਕੰਟੈਂਟ ਕੁਝ ਕੁ ਮਿਊਜ਼ਿਕ ਡਾਇਰੈਕਟਰਾਂ ਨੇ ਆਪਣੇ ਕੋਲ ਵੀ ਰੱਖ ਲਿਆ, ਜਿਨ੍ਹਾਂ ਚੋਂ ਕੁਝ ਕੁ ਲੋਕ ਸਿੱਧੂ ਮੂਸੇਵਾਲੇ ਦੇ ਗਾਣੇ ਲੀਕ ਕਰ ਰਹੇ ਨੇ, ਜੋ ਕਿ ਬੇਹੱਦ ਮਾੜੀ ਗੱਲ ਹੈ ਕਿਉਂਕਿ ਮੂਸੇਵਾਲੇ ਦੇ ਮਾਪੇ ਆਪਣੇ ਪੁੱਤ ਨੂੰ ਜਿਉਂਦਾ ਰੱਖਣ ਦੇ ਲਈ ਵੱਡੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਕੁਝ ਕੁ ਲੋਕ ਉਹਨਾਂ ਦੇ ਨਾਲ ਬੇਹੱਦ ਮਾੜੀ ਕਰ ਰਹੇ ਨੇ। ਜੇਕਰ ਤੁਹਾਨੂੰ ਵੀ ਲੱਗਦਾ ਮੂਸੇਵਾਲੇ ਦੇ ਮਾਪਿਆਂ ਨਾਲ ਇਹ ਸਭ ਗਲਤ ਹੋ ਰਿਹਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।